ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਮਹਿਤਾ ਤੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਰੋਡ ਤੇ ਬਾਵਾ ਫੀਲਿੰਗ ਸਟੇਸ਼ਨ ਘੁਮਾਣ ਦੇ ਸਾਹਮਣੇ ਦੋ ਗੁੱਟਾਂ ਵਿਚਕਾਰ ਆਹਮੋ ਸਾਹਮਣੇ ਗੋਲੀਆਂ ਚੱਲਣ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ ਕਿ ਘਟਨਾ ਸਥਾਨ ਤੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਸ਼੍ਰੀ ਰਾਕੇਸ਼ ਕੱਕੜ ਜੀ ਪਹੁੰਚੇ ਨੇ, ਜਿੱਥੇ ਉਹਨਾਂ ਦੱਸਿਆ ਕਿ ਬਾਵਾ ਫੀਲਿੰਗ ਸਟੇਸ਼ਨ ਘੁਮਾਣ ਦੇ ਸਾਹਮਣੇ ਦੋ ਗੁੱਟਾਂ ਵਿਚਕਾਰ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਨੇ।
ਅੱਜ ਘੁਮਾਣ ਦੇ ਲਾਗੇ ਬਾਵਾ ਫੀਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦੇ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ, ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜ਼ਖਮੀ।
ਹਾਂ, ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਂ। ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ ਅਸੀਂ।
ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੇਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ ਜੀ?
ਇਹ ਦੋਨੋਂ ਪਾਸੋਂ ਮਤਲਬ ਕਿ ਜਿਹੜੀ ਅਬਾਊਟ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ 16-17 ਗੋਲੀਆਂ।
ਇਹ ਲਾਇਸੈਂਸ ਹੀ ਖੋਲ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ, ਓਕੇ, thanks.
IBN7 हर खबर सच के साथ।